ਹਰਦੇਵ ਸਿੰਘ ਇੱਕ ਇਮਾਨਦਾਰ ਪੁਲਿਸ ਵਾਲਾ ਸੀ। ਉਸਨੇ ਕਦੇ ਕੋਈ ਰਿਸ਼ਵਤ ਨਹੀਂ ਲਈ ਸੀ। ਜ਼ਿਲ੍ਹੇ ਵਿੱਚ ਉਸਦਾ ਪੂਰਾ ਨਾਮ ਚੱਲਦਾ ਸੀ ਕਿ ਭਾਈ ਹਰਦੇਵ ਸਿੰਘ ਵਰਗਾ ਬੰਦਾ ਤਾਂ ਕਿਤੇ ਹੋ ਹੀ ਨਹੀਂ ਸਕਦਾ। ਹਰਦੇਵ ਸਿੰਘ ਦਾ ਇੱਕ ਮੁੰਡਾ ਸੀ, ਜਿਸ ਦਾ ਨਾਮ ਗੁਰਜੰਟ ਸਿੰਘ ਸੀ। ਹਰਦੇਵ ਸਿੰਘ ਗੁਰਜੰਟ ਸਿੰਘ ਨੂੰ ਬਹੁਤ ਪਿਆਰ ਕਰਦਾ ਹੁੰਦਾ ਸੀ। ਹਰਦੇਵ ਸਿੰਘ ਗੁਰਜੰਟ ਸਿੰਘ ਨੂੰ ਆਮ ਹੀ ਕਹਿੰਦਾ ਹੁੰਦਾ ਸੀ ਕਿ ਪੁੱਤ, ਇਮਾਨਦਾਰੀ ਨਾਲ ਕੰਮ ਕਰੀਦਾ ਹੁੰਦਾ, ਜੇ ਆਪਾਂ ਕਿਸੇ ਦਾ ਭਲਾ ਕਰਾਂਗੇ ਤਾਂ ਰੱਬ ਵੀ ਆਪਣਾ ਭਲਾ ਕਰੂਗਾ। ਹਰਦੇਵ ਸਿੰਘ ਗੁਰਜੰਟ ਸਿੰਘ ਨੂੰ ਹਮੇਸ਼ਾ ਚੰਗੀਆਂ-ਚੰਗੀਆਂ ਗੱਲਾਂ ਹੀ ਦੱਸਦਾ ਹੁੰਦਾ ਸੀ ਤੇ ਉਸ ਨੂੰ ਕਹਿੰਦਾ ਹੁੰਦਾ ਸੀ ਕਿ ਦੇਖ, ਮੈਂ ਅੱਜ ਇਮਾਨਦਾਰੀ ਨਾਲ ਕੰਮ ਕਰਦਾ ਤੇ ਲੋਕ ਵੀ ਆਪਣੀ ਸਲਾਹਤਾ ਕਰਦੇ ਆ, ਨਾਲੇ ਕਿਸੇ ਗਰੀਬ ਦਾ ਹੱਕ ਨਹੀਂ ਖਾਈਦਾ ਹੁੰਦਾ। ਜਦੋਂ ਗੁਰਜੰਟ ਸਿੰਘ ਦੀ ਉਮਰ ਵੀਹ ਕੁ ਸਾਲਾਂ ਦੀ ਹੋਈ, ਉਦੋਂ ਇੱਕ ਦਿਨ ਹਰਦੇਵ ਸਿੰਘ ਦਾ ਐਕਸੀਡੈਂਟ ਹੋ ਜਾਂਦਾ ਤੇ ਉਸ ਐਕਸੀਡੈਂਟ ਵਿੱਚ ਹਰਦੇਵ ਸਿੰਘ ਦੀ ਜਾਨ ਚਲੀ ਜਾਂਦੀ ਆ। ਹੁਣ ਹਰਦੇਵ ਸਿੰਘ ਦੇ ਘਰੇ ਕਮਾਉਣ ਵਾਲਾ ਕੋਈ ਨਹੀਂ ਸੀ। ਸਰਕਾਰ ਨੇ ਗੁਰਜੰਟ ਸਿੰਘ ਨੂੰ ਪੁਲਿਸ ਦੀ ਨੌਕਰੀ ਦੇ ਦਿੱਤੀ। ਲੋਕ ਸੋਚਦੇ ਸੀ ਕਿ ਗੁਰਜੰਟ ਸਿੰਘ ਹਰਦੇਵ ਸਿੰਘ ਦੀ ਔਲਾਦ ਆ ਤੇ ਉਨੀ ਹੀ ਇਮਾਨਦਾਰੀ ਨਾਲ ਇਹ ਆਪਣਾ ਕੰਮ ਨਿਭਾਵੇਗਾ, ਪਰ ਸ਼ਾਇਦ ਇਹ ਲੋਕਾਂ ਦੀ ਗਲਤ ਸੋਚ ਨਿਕਲੀ। ਸ਼ੁਰੂ-ਸ਼ੁਰੂ 'ਚ ਤਾਂ ਗੁਰਜੰਟ ਸਿੰਘ ਨੇ ਆਪਣੀ ਪੁਲਿਸ ਦੀ ਨੌਕਰੀ ਬਹੁਤ ਵਧੀਆ ਕੀਤੀ। ਫਿਰ ਗੁਰਜੰਟ ਸਿੰਘ ਦੇ ਘਰੇ ਇੱਕ ਪੁੱਤਰ ਹੁੰਦਾ, ਜਿਸ ਦਾ ਨਾਮ ਹੈਰੀ ਹੁੰਦਾ। ਗੁਰਜੰਟ ਸਿੰਘ ਦੀ ਘਰਵਾਲੀ ਵੀ ਫੈਸ਼ਨੇਬਲ ਸੀ। ਉਹ ਅਕਸਰ ਹੀ ਗੁਰਜੰਟ ਸਿੰਘ ਨੂੰ ਕਹਿ ਦਿੰਦੀ ਕਿ ਤੂੰ ਪੁਲਿਸ ਵਾਲਾ ਤੇ ਤੈਨੂੰ ਤਾਂ ਕੋਈ ਰੋਕ-ਟੋਕ ਨਹੀਂ, ਤੂੰ ਚਾਹੇ ਕਿਸੇ ਮਰਜ਼ੀ ਦਾ ਚਲਾਨ ਕੱਟ ਕੇ ਰੁਪਈਏ ਲੈ ਲੈ, ਨਾਲੇ ਆਸੋਂ-ਪਾਸੋਂ ਰੁਪਈਏ ਤਾਂ ਹਰੇਕ ਪੁਲਿਸ ਵਾਲਾ ਹੀ ਲੈਂਦਾ, ਤੂੰ ਕਿਉਂ ਨਹੀਂ ਲੈਂਦਾ? ਨਾਲੇ ਆਪਣੇ ਘਰ ਵਿੱਚ ਇੱਕ ਹੁਣ ਹੋਰ ਜੀਅ ਆ ਗਿਆ ਤੇ ਆਪਾਂ ਇਹਦੇ ਭਵਿੱਖ ਬਾਰੇ ਵੀ ਸੋਚਣਾ। ਗੁਰਜੰਟ ਸਿੰਘ ਕਹਿ ਦਿੰਦਾ ਸੀ ਕਿ ਮੇਰਾ ਪਿਓ ਇਹ ਇੱਕ ਇਮਾਨਦਾਰ ਪੁਲਿਸ ਵਾਲਾ ਸੀ ਤੇ ਉਸਦੀ ਇਮਾਨਦਾਰੀ ਕਰਕੇ ਹੀ ਮੈਨੂੰ ਪੁਲਿਸ ਦੀ ਜੋਬ ਮਿਲੀ ਆ। ਪਰ ਉਸਦੀ ਘਰਵਾਲੀ ਕਹਿ ਦਿੰਦੀ, ਮੈਨੂੰ ਨਹੀਂ ਪਤਾ, ਮੇਰੇ ਤਾਂ ਸ਼ੌਂਕ ਨਹੀਂ ਪੂਰੇ ਹੁੰਦੇ। ਫਿਰ ਗੁਰਜੰਟ ਸਿੰਘ ਜਿਵੇਂ-ਜਿਵੇਂ ਲੋਕਾਂ ਦੇ ਵਿੱਚ ਵੱਧਦਾ ਗਿਆ, ਉਵੇਂ-ਉਵੇਂ ਉਹਨਾਂ ਨੂੰ ਦੇਖਦਾ ਗਿਆ। ਪੁਲਿਸ ਵਾਲੇ ਇੱਥੋਂ ਵੀ ਪੈਸਾ ਬਣਾਉਂਦੇ ਆ, ਇੱਥੋਂ ਵੀ ਪੈਸਾ ਬਣਾਉਂਦੇ ਆ। ਫਿਰ ਗੁਰਜੰਟ ਸਿੰਘ ਵੀ ਇੱਧਰੋਂ ਉੱਧਰੋਂ ਪੈਸਾ ਕਮਾਉਣ ਲੱਗ ਗਿਆ ਸੀ। ਗੁਰਜੰਟ ਸਿੰਘ ਇੱਕ ਵਧੀਆ ਪੋਸਟ ਤੇ ਪੁਲਿਸ ਦੀ ਨੌਕਰੀ ਕਰਦਾ ਸੀ, ਤਨਖਾਹ ਵੀ ਵਧੀਆ ਸੀ, ਪਰ ਆਪਦੇ ਸ਼ੌਂਕ ਵੀ ਉਹਦੇ ਉੱਠ ਖੜ੍ਹੇ ਸੀ ਤੇ ਉਹਦੀ ਘਰਵਾਲੀ ਉਸ ਤੋਂ ਉੱਤੋਂ ਦੀ ਸੀ। ਹੁਣ ਗੁਰਜੰਟ ਸਿੰਘ ਲੋਕਾਂ ਤੋਂ ਸੇਵਾ ਪਾਣੀ ਦੀ ਡਿਮਾਂਡ ਕਰਨ ਲੱਗ ਗਿਆ ਸੀ। ਜੇ ਕੋਈ ਗੁਰਜੰਟ ਸਿੰਘ ਕੋਲੇ ਐਫ ਆਰ ਆਈ ਦਰਜ ਕਰਵਾਉਣ ਆਉਂਦਾ ਤਾਂ ਉਸ ਤੋਂ ਡਬਲ ਪੈਸੇ ਮੰਗ ਲੈਂਦਾ ਸੀ। ਜੇਕਰ ਕੋਈ ਗੁਰਜੰਟ ਸਿੰਘ ਨੂੰ ਕਹਿੰਦਾ ਕਿ ਮੈਨੂੰ ਇਸ ਕੇਸ ਵਿੱਚੋਂ ਕਢਵਾ ਦੇ, ਤਾਂ ਉਸ ਤੋਂ ਲੱਖਾਂ ਕਰੋੜਾਂ ਰੁਪਈਏ ਦੀ ਰਿਸ਼ਵਤ ਮੰਗਦਾ ਸੀ। ਗੁਰਜੰਟ ਸਿੰਘ ਕਹਿੰਦਾ ਕਿ ਸੇਵਾ ਪਾਣੀ ਤਾਂ ਭਾਈ ਲੱਗੂਗਾ। ਕਈ ਤਾਂ ਬੇਕਸੂਰਾਂ ਤੋਂ ਵੀ ਗੁਰਜੰਟ ਸਿੰਘ ਏਦਾਂ ਹੀ ਡਿਮਾਂਡ ਕਰਦਾ ਸੀ। ਲੋਕ ਵਿਚਾਰੇ ਕੀ ਕਰਦੇ, ਮਜਬੂਰਨ ਉਹਨਾਂ ਨੂੰ ਗੁਰਜੰਟ ਸਿੰਘ ਪੈਸੇ ਦੇਣ ਲਈ ਮਜਬੂਰ ਕਰਦਾ ਸੀ। ਏਦਾਂ ਹੀ ਹੌਲੀ-ਹੌਲੀ ਗੁਰਜੰਟ ਸਿੰਘ ਰਿਸ਼ਵਤ ਲੈਣ ਲੱਗ ਗਿਆ। ਹੁਣ ਗੁਰਜੰਟ ਸਿੰਘ ਨੂੰ ਜ਼ਿਆਦਾ ਹੀ ਲਾਲਚ ਆ ਗਿਆ ਸੀ। ਉਸ ਨੂੰ ਲੱਗਿਆ ਕਿ ਮੇਰਾ ਪੁੱਤ ਵੱਡਾ ਹੋ ਰਿਹਾ, ਕਿਉਂਕਿ ਗੁਰਜੰਟ ਸਿੰਘ ਦਾ ਮੁੰਡਾ ਹੁਣ ਪੰਦਰਾਂ ਕੁ ਸਾਲ ਦਾ ਹੋ ਗਿਆ ਸੀ ਤੇ ਉਹ ਵੀ ਕਹਿੰਦਾ ਸੀ ਕਿ ਮੈਨੂੰ ਮਹਿੰਗੇ ਕੱਪੜੇ ਚਾਹੀਦੇ ਆ, ਗੱਡੀ ਚਾਹੀਦੀ ਆ। ਤੇ ਉਹ ਹੁਣ ਗੁਰਜੰਟ ਸਿੰਘ ਹੋਰ ਵੀ ਜ਼ਿਆਦਾ ਲੋਕਾਂ ਤੋਂ ਰਿਸ਼ਵਤ ਲੈਣ ਲੱਗ ਗਿਆ। ਹਰੇਕ ਟਰੱਕ ਵਾਲੇ ਨੂੰ ਰੋਕ ਲੈਂਦਾ, ਉਹਨਾਂ ਤੋਂ ਚੰਗਾ ਸੇਵਾ ਪਾਣੀ ਲੈਂਦਾ, ਕੋਈ ਵੀ ਮੋਟਰਸਾਈਕਲ ਨਹੀਂ ਜਾਣ ਦਿੰਦਾ ਸੀ, ਉਹਨਾਂ ਦਾ ਮਿੰਟ ਵਿੱਚ ਚਲਾਨ ਕੱਟ ਦਿੰਦਾ। ਗੁਰਜੰਟ ਸਿੰਘ ਹੁਣ ਨਸ਼ੇ ਵਾਲਿਆਂ ਨੂੰ ਵੀ ਕੁਝ ਨਹੀਂ ਕਹਿੰਦਾ ਸੀ, ਬਸ ਉਹਨਾਂ ਤੋਂ ਰਿਸ਼ਵਤ ਲੈ ਲੈਂਦਾ। ਨਸ਼ਿਆਂ ਦੀ ਆਮ ਸਪਲਾਈ ਹੋ ਰਹੀ ਸੀ। ਨਸ਼ੇ ਵਾਲਿਆਂ ਤੋਂ ਤਾਂ ਉਹ ਬਹੁਤ ਜ਼ਿਆਦਾ ਰਿਸ਼ਵਤ ਲੈਂਦਾ ਸੀ, ਪਰ ਉਸ ਨੂੰ ਏਦਾਂ ਨਹੀਂ ਸੀ ਪਤਾ ਕਿ ਇਸ ਨਸ਼ਿਆਂ ਕਰਕੇ ਇੱਕ ਦਿਨ ਉਸਦੇ ਘਰ ਦਾ ਬੁਰਾ ਹਾਲ ਹੋ ਜਾਊਗਾ। ਜਦੋਂ ਸ਼ਹਿਰ ਵਿੱਚ ਸਪਲਾਈ ਆਮ ਸੀ ਤਾਂ ਉਹਦਾ ਮੁੰਡਾ ਹੈਰੀ ਵੀ ਨਸ਼ੇ ਕਰਨ ਲੱਗ ਗਿਆ ਸੀ। ਗੁਰਜੰਟ ਸਿੰਘ ਨਸ਼ੇ ਵਾਲਿਆਂ ਨੂੰ ਰੋਕਦਾ ਨਹੀਂ ਸੀ, ਬਲਕਿ ਉਹਨਾਂ ਤੋਂ ਰਿਸ਼ਵਤ ਲੈਂਦਾ ਸੀ। ਹੁਣ ਉਸਦਾ ਮੁੰਡਾ ਨਸ਼ੇ ਦੇ ਵਿੱਚ ਬਹੁਤ ਜ਼ਿਆਦਾ ਰਹਿਣ ਲੱਗ ਗਿਆ ਸੀ। ਗੁਰਜੰਟ ਸਿੰਘ ਤਾਂ ਇਸ ਗੱਲ ਤੋਂ ਅਣਜਾਣ ਸੀ, ਕਿਉਂਕਿ ਗੁਰਜੰਟ ਸਿੰਘ ਆਪ ਤਾਂ ਡਿਊਟੀ ਤੇ ਚਲਾ ਜਾਂਦਾ, ਉਸਦੀ ਘਰਵਾਲੀ ਵੀ ਪਾਰਟੀਆਂ ਤੇ, ਤੇ ਹੈਰੀ ਤੇ ਤਾਂ ਕੋਈ ਪੁੱਛ ਪੜਤਾਲ ਹੀ ਨਹੀਂ ਸੀ। ਉਹ ਮੁੰਡਿਆਂ ਨਾਲ ਰਲ ਕੇ ਬਹੁਤ ਜ਼ਿਆਦਾ ਨਸ਼ਾ ਕਰਨ ਲੱਗ ਗਿਆ ਸੀ। ਗੁਰਜੰਟ ਸਿੰਘ ਆਪਣੀ ਡਿਊਟੀ ਕਰਦਾ ਹੋਇਆ ਤਾਂ ਆਪਣੇ ਘਰ ਬਾਰੇ ਸੋਚਦਾ ਸੀ ਕਿ ਮੈਂ ਇੰਨਾ ਪੈਸਾ ਕਮਾ ਲਿਆ, ਹੁਣ ਮੇਰਾ ਮੁੰਡਾ ਵਧੀਆ ਬਿਜ਼ਨਸ ਕਰਨ ਲੱਗ ਜੂ। ਗੁਰਜੰਟ ਸਿੰਘ ਨਾ ਤਾਂ ਕਿਸੇ ਗਰੀਬ ਨੂੰ ਛੱਡਦਾ ਸੀ, ਨਾ ਕਿਸੇ ਅਮੀਰ ਨੂੰ ਛੱਡਦਾ। ਗਰੀਬ ਲੋਕ ਬਥੇਰੇ ਤਰਲੇ ਕਰਦੇ, ਬਥੇਰੇ ਮੁੰਡੇ ਦਾ ਵਾਸਤਾ ਦਿੰਦੇ, ਪਰ ਗੁਰਜੰਟ ਸਿੰਘ ਤਾਂ ਆਪਣੀ ਇੱਕ ਗੱਲ ਮੁੱਖ ਰੱਖਦਾ ਸੀ ਕਿ ਮੈਂ ਤੁਹਾਨੂੰ ਇਸ ਕੇਸ ਵਿੱਚ ਫਸਾ ਦੂੰ, ਨਹੀਂ ਤਾਂ ਮੈਨੂੰ ਸੇਵਾ ਪਾਣੀ ਦੇ ਦਿਓ। ਗੁਰਜੰਟ ਸਿੰਘ ਨੇ ਕਦੇ ਵੀ ਆਪਣੇ ਮੁੰਡੇ ਨੂੰ ਨਹੀਂ ਸੀ ਪੁੱਛਿਆ ਕਿ ਪੁੱਤ ਇੰਨੇ ਪੈਸਿਆਂ ਦਾ ਕਰਨਾ ਕੀ ਆ, ਬਸ ਚੁੱਪ ਕਰਕੇ ਉਹਨੂੰ ਪੈਸੇ ਦੇ ਦਿੰਦਾ ਤੇ ਕਹਿ ਦਿੰਦਾ ਪਿਓ ਦੇ ਸਿਰ ਤੇ ਐਸ਼ ਕਰ। ਫਿਰ ਇੱਕ ਦਿਨ ਅਜਿਹਾ ਆਉਂਦਾ ਕਿ ਹੈਰੀ ਨਸ਼ੇ ਵਿੱਚ ਇੰਨਾ ਜ਼ਿਆਦਾ ਟੁੰਨ ਹੁੰਦਾ ਕਿ ਉਸ ਤੋਂ ਚੱਲਿਆ ਵੀ ਨਹੀਂ ਜਾਂਦਾ, ਤੇ ਜਦੋਂ ਉਹ ਘਰੇ ਪਹੁੰਚਦਾ, ਗੁਰਜੰਟ ਸਿੰਘ ਉਸ ਨੂੰ ਦੇਖਦਾ ਤਾਂ ਗੁਰਜੰਟ ਸਿੰਘ ਦੇ ਹੋਸ਼ ਉੱਡ ਜਾਂਦੇ ਆ ਕਿ ਆਹ ਕੀ ਹੋ ਗਿਆ ਮੇਰੇ ਮੁੰਡੇ ਨੂੰ ਇੰਨੇ ਨਸ਼ੇ ਵਿੱਚ। ਫਿਰ ਉਹ ਆਪਣੇ ਮੁੰਡੇ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਉਂਦਾ ਤੇ ਉੱਥੇ ਉਸ ਦੀਆਂ ਲੱਤਾਂ ਬਾਹਾਂ ਬਹੁਤ ਟੁੱਟਦੀਆਂ। ਉਹ ਮੁੰਡਾ ਕਹਿੰਦਾ ਕਿ ਪਾਪਾ ਮੈਨੂੰ ਇੱਥੋਂ ਲੈ ਜਾਓ, ਨਹੀਂ ਤਾਂ ਮੈਂ ਮਰ ਜਾਊਂਗਾ। ਉਸਦਾ ਪਿਓ ਕਹਿੰਦਾ ਕਿ ਪੁੱਤ ਜੇ ਤੂੰ ਨਸ਼ਾ ਛੱਡ ਦੇਵੇਂਗਾ ਤਾਂ ਤੇਰੇ ਲਈ ਚੰਗਾ ਹੋਵੇਗਾ। ਇੱਕ ਦਿਨ ਹੈਰੀ ਆਪਣੇ ਦੋਸਤ ਨੂੰ ਨਸ਼ਾ ਕੇਂਦਰ ਵਿੱਚ ਸੱਦ ਲੈਂਦਾ ਤੇ ਉਸ ਤੋਂ ਨਸ਼ਾ ਮੰਗਵਾਉਂਦਾ, ਜਿਸ ਕਰਕੇ ਹੈਰੀ ਬਹੁਤ ਜ਼ਿਆਦਾ ਨਸ਼ਾ ਕਰ ਲੈਂਦਾ ਤੇ ਫਿਰ ਉਹ ਉਸ ਰਾਤ ਨੂੰ ਹੀ ਪੂਰਾ ਹੋ ਜਾਂਦਾ। ਗੁਰਜੰਟ ਸਿੰਘ ਨੂੰ ਬਹੁਤ ਪਛਤਾਵਾ ਹੁੰਦਾ ਕਿ ਮੈਂ ਕਿਸੇ ਵੀ ਨਸ਼ੇ ਵਾਲੇ ਨੂੰ ਰੋਕਿਆ ਨਹੀਂ, ਬਲਕਿ ਮੈਂ ਤਾਂ ਉਹਨਾਂ ਤੋਂ ਰਿਸ਼ਵਤ ਲੈਂਦਾ ਰਿਹਾ ਤੇ ਸ਼ਹਿਰ ਵਿੱਚ ਸਪਲਾਈ ਆਮ ਹੀ ਹੁੰਦੀ ਰਹੀ, ਜਿਸ ਕਰਕੇ ਮੇਰਾ ਮੁੰਡਾ ਨਸ਼ੇ ਕਰਨ ਲੱਗ ਗਿਆ ਤੇ ਅੱਜ ਇਸ ਦੁਨੀਆ ਨੂੰ ਛੱਡ ਕੇ ਚਲਾ ਗਿਆ।
ਹੁਣ ਗੁਰਜੰਟ ਸਿੰਘ ਨੂੰ ਪਛਤਾਉਣ ਤੋਂ ਬਿਨਾਂ ਕੁਝ ਵੀ ਨਹੀਂ ਸੀ ਬਚਿਆ। ਗੁਰਜੰਟ ਸਿੰਘ ਦੀ ਘਰਵਾਲੀ ਤਾਂ ਬਸ ਪਾਰਟੀਆਂ ਤੇ ਹੀ ਰਹਿੰਦੀ ਸੀ। ਉਹ ਵੀ ਆਪਣੇ ਵੇਲੇ ਨੂੰ ਪਛਤਾ ਰਹੀ ਸੀ ਕਿ ਮੈਂ ਗੁਰਜੰਟ ਸਿੰਘ ਨੂੰ ਕਹਿੰਦੀ ਰਹੀ ਕਿ ਇੱਧਰੋਂ ਪੈਸੇ ਲੈ ਲਓ, ਤੇ ਅੱਜ ਸ਼ਾਇਦ ਇਸ ਕਰਕੇ ਮੇਰਾ ਮੁੰਡਾ ਮੇਰੇ ਨਾਲ ਨਹੀਂ ਰਿਹਾ। ਹੁਣ ਗੁਰਜੰਟ ਸਿੰਘ ਨੇ ਇੱਕ ਦਿਨ ਕਬਾੜ ਵਾਲੇ ਨੂੰ ਰੋਕਿਆ ਸੀ ਤੇ ਉਸ ਕਬਾੜ ਵਾਲੇ ਨੇ ਸੀ ਬੀ ਆਈ ਨੂੰ ਗੁਰਜੰਟ ਸਿੰਘ ਦੀ ਸ਼ਿਕਾਇਤ ਕੀਤੀ ਸੀ ਕਿ ਇਹ ਲੋਕਾਂ ਤੋਂ ਨਜਾਇਜ਼ ਪੈਸੇ ਲੈ ਰਿਹਾ, ਇਹ ਲੋਕਾਂ ਤੋਂ ਬਹੁਤ ਜ਼ਿਆਦਾ ਰਿਸ਼ਵਤ ਲੈਂਦਾ। ਸੀ ਬੀ ਆਈ ਨੇ ਜਾਂਚ ਪੜਤਾਲ ਕੀਤੀ, ਨਾਲੇ ਉਹਨਾਂ ਨੂੰ ਸ਼ੱਕ ਹੋਇਆ। ਫਿਰ ਉਹ ਭੋਗ ਵਾਲੇ ਦਿਨ ਗੁਰਜੰਟ ਸਿੰਘ ਦੇ ਘਰੇ ਆ ਜਾਂਦੇ ਆ, ਘਰ ਦੀ ਸਾਰੀ ਜਾਂਚ ਪੜਤਾਲ ਕਰਦੇ ਆ। ਘਰ ਵਿੱਚੋਂ ਬਹੁਤ ਸਾਰਾ ਪੈਸਾ ਮਿਲਦਾ, ਸੋਨਾ ਮਿਲਦਾ। ਇਹ ਦੇਖ ਕੇ ਗੁਰਜੰਟ ਸਿੰਘ ਦੇ ਹੋਸ਼ ਉੱਡ ਜਾਂਦੇ ਆ। ਇੱਕ ਤਾਂ ਗੁਰਜੰਟ ਸਿੰਘ ਨੂੰ ਆਪਣੇ ਮੁੰਡੇ ਜਾਣ ਦਾ ਬਹੁਤ ਦੁੱਖ ਹੁੰਦਾ ਤੇ ਦੂਜਾ ਉਸਦੇ ਘਰ ਰੇਡ ਪੈ ਜਾਂਦੀ ਹੈ। ਗੁਰਜੰਟ ਸਿੰਘ ਦੀ ਘਰਵਾਲੀ ਉਹਨਾਂ ਨੂੰ ਬਹੁਤ ਸਮਝਾਉਂਦੀ ਆ ਕਿ ਇਹ ਤਾਂ ਸਾਡਾ ਆਪ ਦਾ ਕਮਾਇਆ ਹੋਇਆ ਪੈਸਾ, ਪਰ ਉਹ ਕਹਿੰਦੀ ਆ ਇੰਨਾ ਪੈਸਾ ਤਾਂ ਤੁਸੀਂ ਕਮਾ ਨਹੀਂ ਸਕਦੇ, ਇਹ ਤਾਂ ਕਰੋੜਾਂ ਦੀ ਨਗਦੀ ਆ। ਉਹਨਾਂ ਦੇ ਘਰੋਂ ਬਹੁਤ ਸਾਰਾ ਸੋਨਾ ਵੀ ਨਿਕਲਦਾ। ਹੁਣ ਗੁਰਜੰਟ ਸਿੰਘ ਨੂੰ ਉਸ ਦੀ ਡਿਊਟੀ ਤੋਂ ਸਸਪੈਂਡ ਕੀਤਾ ਜਾਂਦਾ, ਨਾਲੇ ਉਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ। ਹੁਣ ਗੁਰਜੰਟ ਸਿੰਘ ਜੇਲ੍ਹ ਵਿੱਚ ਬੈਠਾ ਬਹੁਤ ਪਛਤਾਉਂਦਾ, ਕਿਉਂਕਿ ਉਸਨੇ ਆਪਣੇ ਲਾਲਚ ਕਰਕੇ ਬਹੁਤ ਸਾਰੇ ਲੋਕਾਂ ਨੂੰ ਦੁਖੀ ਕੀਤਾ ਸੀ ਤੇ ਇੱਕ ਉਸਨੇ ਆਪਣੇ ਮੁੰਡੇ ਨੂੰ ਵੀ ਗਵਾ ਲਿਆ ਸੀ। ਹੁਣ ਗੁਰਜੰਟ ਸਿੰਘ ਨੂੰ ਪਛਤਾਉਣ ਤੋਂ ਬਿਨਾਂ ਹੋਰ ਕੁਝ ਨਜ਼ਰ ਨਹੀਂ ਆ ਰਿਹਾ ਸੀ ਤੇ ਪਿੰਡ ਦੇ ਲੋਕ ਵੀ ਗੁਰਜੰਟ ਸਿੰਘ ਤੇ ਥੂ ਥੂ ਕਰਦੇ ਸੀ ਕਿ ਇਸਨੇ ਆਪਣੇ ਪਿਓ ਦੀ ਪੱਗ ਨੂੰ ਦਾਗ ਲਾਤਾ। ਇਸਦਾ ਪਿਓ ਤਾਂ ਇੱਕ ਇਮਾਨਦਾਰ ਪੁਲਿਸ ਵਾਲਾ ਸੀ ਤੇ ਇਸਨੇ ਪੁਲਿਸ ਵਾਲਿਆਂ ਦੀ ਵਰਦੀ ਨੂੰ ਵੀ ਦਾਗ ਲਾ ਦਿੱਤਾ। ਸਿਆਣੇ ਕਹਿੰਦੇ ਆ, ਜਿੱਦਾਂ ਕਰੋਗੇ ਉੱਦਾਂ ਹੀ ਫਲ ਮਿਲੂਗਾ। ਸੋ ਗੁਰਜੰਟ ਸਿੰਘ ਨੇ ਆਪਣੇ ਐਸ਼ ਆਰਾਮ ਕਰਕੇ ਬਹੁਤ ਸਾਰੇ ਲੋਕਾਂ ਦੀ ਰੋਜੀ ਰੋਟੀ ਖੋਹੀ ਸੀ। ਅੱਜ ਉਸ ਦਾ ਸਾਰਾ ਕੁਝ ਹੀ ਤਬਾਹ ਹੋ ਗਿਆ। ਗੁਰਜੰਟ ਸਿੰਘ ਹੁਣ ਆਪਣੇ ਪਿਓ ਦੀਆਂ ਪੁਰਾਣੀਆਂ ਗੱਲਾਂ ਨੂੰ ਯਾਦ ਕਰਦਾ ਹੈ ਕਿ ਉਸ ਦਾ ਪਿਓ ਕਹਿੰਦਾ ਹੁੰਦਾ ਸੀ ਕਿ ਪੁੱਤ, ਇਮਾਨਦਾਰ ਨਾਲ ਕੰਮ ਕਰੀਂ, ਤੇ ਉਸ ਵੇਲੇ ਨੂੰ ਪਛਤਾਉਂਦਾ ਕਿ ਮੈਂ ਪਿਓ ਦੀ ਗੱਲ ਕਿਉਂ ਨਾ ਮੰਨੀ। ਹੁਣ ਗੁਰਜੰਟ ਸਿੰਘ ਦੀ ਪਤਨੀ ਵੀ ਆਪਣੇ ਸਿਰ ਉੱਤੇ ਹੱਥ ਮਾਰਦੀ ਕਹਿੰਦੀ ਹੈ ਕਿ ਮੈਂ ਗੁਰਜੰਟ ਸਿੰਘ ਨੂੰ ਕਿਉਂ ਕਿਹਾ ਕਿ ਇੱਧਰੋਂ ਉੱਧਰੋਂ ਪੈਸੇ ਲੈ ਲਿਆ ਕਰ, ਹੁਣ ਤਾਂ ਮੇਰਾ ਸਾਰਾ ਘਰ ਹੀ ਉੱਜੜ ਗਿਆ। ਹੁਣ ਦੋਨੋਂ ਜਾਣੇ ਰੱਬ ਤੋਂ ਮਾਫੀਆਂ ਮੰਗਦੇ ਆ। ਸੋ ਅੱਜ ਦੀ ਸੀ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।